ਅੰਮ੍ਰਿਤਸਰ ਮੱਥਾ ਟੇਕਣ ਆਏ ਸੀਗੇ ਦਰਬਾਰ ਸਾਹਿਬ।
ਹਾਂਜੀ।
ਮੱਥਾ ਟੇਕ ਕੇ ਮੈਂ ਅਤੇ ਮੇਰੇ ਫੈਮਿਲੀ ਅਸੀਂ ਨਿਕਲੇ। ਚਲੋ ਸਾਡੇ ਬੀਬੀਆਂ ਪਿੱਛੇ ਰਹਿ ਗਈਆਂ।
ਜੀ।
ਮੈਂ ਆਪਣੇ ਡੈਡੀ ਨੂੰ ਕਿਹਾ ਵੀ ਚੱਲ ਆਪਾਂ ਗਾਂਹ ਚੱਲਦੇ ਹਾਂ, ਵੀ ਉਹਨਾਂ ਨੂੰ ਹੌਲੀ ਹੌਲੀ ਆ ਲੈਂਦੇ। ਰਾਹ 'ਚ ਦੋ ਮੁੰਡੇ ਦੋ ਤਿੰਨ ਲੜਨ ਲੱਗੇ ਹੋ ਸੀਗੇ। ਚੱਲ ਅਸੀਂ ਜਾਂਦੇ ਸੀਗੇ, ਉਹ ਸਾਡੇ ਮੂਹਰੇ ਇੱਦਾਂ ਆ ਗਏ ਲੜਦੇ ਲੜਦੇ। ਮੈਂ ਕਿਹਾ ਭਰਾ ਵੀ ਨਾ ਲੜੋ, ਵੀ ਚੰਗਾ ਨਹੀਂ ਲੱਗਦਾ।
ਆਪਸ ਵਿੱਚ ਲੜਦੇ ਪਏ ਸੀ?
ਆਪਸ 'ਚ ਹੀ ਲੜਦੇ ਸੀਗੇ, ਮੇਰੇ ਨਾਲ ਕੋਈ ਉਹਨਾਂ ਦਾ ਰੌਲਾ ਨਹੀਂ ਸੀਗਾ।
ਜੀ।
ਉਹ ਲੜਦੇ ਪਏ ਸੀ, ਉਹਨਾਂ ਨੂੰ ਇੰਨੀ ਗੱਲੇ ਕਹੀ ਕਿ ਭਰਾ ਨਾ ਲੜੋ, ਵੀ ਨਾ ਵੀ ਸਿਆਣੇ ਬਿਆਣੇ ਲੰਘਦੇ ਆ, ਨਾ ਲੜੋ, ਮੇਰਾ ਭਰਾ ਆਪਣਾ ਚੁੱਪ ਕਰਕੇ ਜਾਓ।
ਹੂੰ। ਹੂੰ।
ਉਹਨਾਂ 'ਚੋਂ ਇੱਕ ਜਾਣੇ ਨੇ ਗਾਲ ਕੱਢੀ ਮੈਨੂੰ।
ਜੀ।
ਉਹਨੇ ਗਾਲ ਕੱਢੀ, ਉਹਨੇ ਮੇਰੇ ਮਾਰਿਆ, ਫਿਰ ਮੈਂ ਵੀ ਬਰਾਬਰ ਮਾਰਿਆ ਉਹਦੇ।
ਹੂੰ।
ਫਿਰ ਮੈਨੂੰ ਨਹੀਂ ਪਤਾ ਕੌਣ ਸੀਗੇ।
ਉਹ ਮੁੰਡੇ ਕੌਣ ਸੀ? ਕੈਮਰੇ ਕੂਮਰੇ ਟੰਗੇ ਸੀ?
ਕੈਮਰੇ 'ਚ ਆਏ ਉਹ ਹੋਣਗੇ, ਰੱਬ ਜਾਣੇ ਜੀ, ਠੀਕ ਆ।
ਹਾਂ।
ਜਿੱਥੇ ਤੱਕ ਪਤਾ ਲੱਗਾ ਕੈਮਰੇ ਵਾਲੇ
ਕੈਮਰੇ 'ਚ ਕਹਿੰਦੇ ਆਏ ਆ ਮੁੰਡੇ ਕਹਿੰਦੇ।
ਤੁਹਾਡੇ ਨਾਲ ਕਿੰਨੀ ਕੁ ਮਾਰਕੁੱਟ ਕੀਤੀ, ਕਿੱਥੇ ਕਿੱਥੇ ਸੱਟਾਂ ਲੱਗੀਆਂ ਤੁਹਾਨੂੰ?
ਜੇ ਕੋਈ ਹੋਰ ਬੰਦਾ
ਆਹ ਆਹ ਉਂਗਲ ਮੇਰੀ ਟੁੱਟੀ ਓ ਆ, ਇੱਥੇ ਕੜਾ ਕੁੜਾ ਵੱਜਾ, ਪਤਾ ਨਹੀਂ ਕੀ ਮਾਰਿਆ ਉਹਨੇ।
ਹਾਂਜੀ, ਇੱਕ ਮਿੰਟ। ਹਾਂ ਜੀ।
ਤਾਂ ਸਿਰ
ਕਿਸ ਤਰ੍ਹਾਂ ਦੇਖਦੇ ਆ ਗੁਰੂ ਘਰ ਦੇ ਵਿੱਚ ਇੱਥੇ ਅਸੀਂ ਪਹੁੰਚੇ ਹਾਂ?
ਉਹ ਮੈਂ ਕਿਹਾ ਜੀ ਗੁਰੂ ਘਰ ਦਾ ਚੀਜ਼ ਇੱਦਾਂ ਦੀ ਆ, ਬੰਦਾ ਮੱਥਾ ਟੇਕ ਕੇ ਨਿਕਲਦਾ, ਹਫ਼ਤਾ ਹਫ਼ਤਾ ਮਹੀਨਾ ਮਹੀਨਾ ਸ਼ਾਂਤ ਰਹਿੰਦਾ ਮਨ।
ਹੂੰ।
ਇਹ ਬੰਦੇ ਇੱਥੇ ਅੰਮ੍ਰਿਤਸਰ ਦੇ ਹੋ ਗਏ, ਇਹ ਕੰਮ ਕਰਦੇ ਆ।
ਬਾਅਦ ਚੋਂ ਹੋਰ ਵੀ ਇਕੱਠੇ ਹੋਏ?
ਸੱਤ ਅੱਠ ਜਣੇ ਸੀਗੇ ਭਾਜੀ, ਆ 7-8 ਜਣੇ ਸੀਗੇ।
ਬਾਅਦ ਚੋਂ ਇਕੱਠੇ ਹੋਏ ਸਾਰੇ?
ਆ ਬਾਅਦ ਹੀ ਪਤਾ ਨਹੀਂ ਕਿੱਥੋਂ, ਪਹਿਲਾਂ ਦੋ ਜਣੇ ਲੜਦੇ ਸੀਗੇ, ਬਾਅਦ ਹੀ ਪਤਾ ਨਹੀਂ ਰੌਲਾ ਆ ਆ ਕੇ ਹਲਾ ਲਾ ਜੀ ਹੋ ਗਈ, ਉੱਥੇ ਆ ਕੇ ਇਕੱਠੇ ਹੋ ਗਏ ਸੱਤ।
ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਆਏ ਸੀ ਪੂਰੀ ਫੈਮਿਲੀ, ਤੇ ਅਸੀਂ ਆਉਂਦੇ ਪਏ ਸੀਗੇ ਮੱਥਾ ਟੇਕ ਕੇ, ਤੇ ਮੇਰੇ ਭਰਾ ਦੇ ਡੈਡੀ ਮੂਹਰੇ ਸੀਗੇ।
ਜੀ।
ਉੱਥੇ ਦੋ ਬੰਦੇ ਲੜਦੇ ਸੀਗੇ ਤੇ ਮਤਲਬ ਇਹਦੇ ਅੱਗੇ ਆਏ ਤੇ ਨੇ ਕਿਹਾ ਵੀ ਤੁਸੀਂ ਲੜੋ ਨਾ ਵੀਰ ਜੀ, ਤੇ ਉਹਨਾਂ ਨੇ ਇਹਨੂੰ ਗਾਲ ਕੱਢੀ, ਫਿਰ ਉਸ ਤੋਂ ਬਾਅਦ ਕੁੱਟਮਾਰ
ਜੀ।
ਇਹਦੀ ਉਂਗਲੀ ਵੀ ਤੋੜਤੀ, ਇਹਦੇ ਸਿਰ ਤੇ ਵੀ ਮਾਰਿਆ।
ਕਰਤੀ, ਉਂਗਲੀ ਵੀ ਤੋੜਤੀ, ਸਿਰ 'ਚ ਵੀ ਗਲੀ ਹੋਈ, ਹੋਰ ਪਤਾ ਨਹੀਂ ਕਿੱਥੇ ਕਿੱਥੇ।
ਕਿਸ ਤਰ੍ਹਾਂ ਮੰਨਦੇ ਆ ਘਟਨਾ ਨੂੰ?
ਬਹੁਤ ਸ਼ਰਮਨਾਕ। ਪੁਲਿਸ ਵਾਲੇ ਵੀ ਨਹੀਂ ਕੋਈ ਇਨਸਾਫ ਕਰਦੇ ਆਉਂਦੇ ਇਹਨੂੰ।
ਅਸੀਂ ਪੁਲਿਸ ਵਾਲਿਆਂ ਨਾਲ ਗੱਲ ਕੀਤੀ ਸੀਗੀ, ਬਟ
ਜੀ।
ਉਹ ਸਾਨੂੰ
ਉਹ ਸਰ ਨੇ ਬਹੁਤ ਜ਼ਿਆਦਾ ਰੂਡਲੀ ਗੱਲ ਕੀਤੀ ਹੈ। ਉਹਨਾਂ ਨੂੰ ਗੱਲ ਕਰਨ ਦੀ ਬਿਲਕੁਲ ਸੈਂਸ ਨਹੀਂ ਹੈਗੀ, ਉਂਗਲ ਕਰਕੇ ਇੱਦਾਂ ਗੱਲ ਕਰਦੇ ਸੀਗੇ।
ਉਹ ਕਹਿੰਦੇ ਅਸੀਂ ਕਿਹਾ ਉੱਥੇ ਸਾਨੂੰ ਉਹਨਾਂ ਨੇ ਦੱਸਿਆ ਪਿੱਛੇ ਸਾਰੇ ਕੈਮਰੇ ਮਤਲਬ ਉੱਥੇ ਦੁਕਾਨਾਂ ਤੇ ਲੱਗੇ, ਉਹਨਾਂ ਨੇ ਕਿਹਾ ਇੱਕੋ ਹੀ ਕੈਮਰਾ ਉੱਥੇ, ਕੋਈ ਕੈਮਰਾ ਨਹੀਂ।
ਲੇਡੀਜ਼ ਨਾਲ ਤਾਂ ਬਿਲਕੁਲ ਤਮੀਜ਼ ਹੈ ਨਹੀਂ ਉਹਨਾਂ ਨੂੰ ਗੱਲ ਕਰਨ ਦੀ। ਉਹਨਾਂ ਨੇ।
ਲੀਡ ਆਈ ਸੀ ਵੀ ਕੋਈ ਸ਼ਰਧਾਲੂ ਬਾਹਰੋਂ ਆਏ ਤੇ ਕੋਈ ਉਹਨਾਂ ਨਾਲ ਅਨਨੋਨ ਉੱਥੇ ਜਿਹੜੇ ਕੈਮਰਿਆਂ ਵਾਲੇ ਨੇ, ਉਹਨਾਂ ਨੇ ਕੋਈ ਝਗੜਾ ਉਹਨਾਂ ਨਾਲ ਵਗੈਰਾ ਕੀਤਾ ਵਾ।
ਜੀ। ਹੂੰ।
ਤੇ ਫਸਟ ਉਹਨਾਂ ਨੂੰ ਹਸਪੀਟਲ, ਫਿਲਹਾਲ ਉਹਨਾਂ ਨੂੰ ਹਸਪੀਟਲ ਭੇਜਿਆ ਹੋਇਆ ਵਾ ਜੀ, ਤੇ ਉਹ ਮੈਡੀਕਲ ਕਰਾ ਕੇ ਆਣਗੇ, ਫਿਰ ਜੋ ਆਪਣਾ ਸਟੇਟਮੈਂਟ ਦੇਣਗੇ ਉਸ ਮੁਤਾਬਕ ਕਰ ਦਾਂਗੇ।
ਕਿੰਨੀਆਂ ਕੁ ਸੱਟਾਂ ਸੁੱਟਾਂ ਲੱਗੀਆਂ? ਹੂੰ। ਸਰ, ਲਗਾਤਾਰ ਇਸ ਤਰ੍ਹਾਂ ਦੀ ਕੈਮਰੇ ਦੀ ਜਿਹੜੀਆਂ ਸ਼ਿਕਾਇਤਾਂ ਕੈਮਰਾਮੈਨਾਂ ਦੀਆਂ ਆ ਰਹੀਆਂ ਨੇ, ਉਹ ਲਗਾਤਾਰ ਆਉਂਦੀਆਂ ਪਈਆਂ ਨੇ, ਕੀ ਕਰ?
ਨਹੀਂ, ਮੇਰੇ ਟਨਿਓਰ ਜਾਂ ਫਸਟ ਹੀ ਆ ਜੀ ਹਾਲੇ ਤੱਕ, ਇਸ ਤੋਂ ਪਹਿਲਾਂ ਤਾਂ ਕੋਈ ਆਈ ਨਹੀਂ ਜੀ ਹਾਲੇ ਤੱਕ।
ਹਾਂ ਹਾਂ।
ਅੰਮ੍ਰਿਤਸਰ ਮੱਥਾ ਟੇਕਣ ਆਏ ਸੀਗੇ ਦਰਬਾਰ ਸਾਹਿਬ।
ਹਾਂਜੀ।
ਮੱਥਾ ਟੇਕ ਕੇ ਮੈਂ ਅਤੇ ਮੇਰੇ ਫੈਮਿਲੀ ਅਸੀਂ ਨਿਕਲੇ। ਚਲੋ ਸਾਡੇ ਬੀਬੀਆਂ ਪਿੱਛੇ ਰਹਿ ਗਈਆਂ।
ਜੀ।
ਮੈਂ ਆਪਣੇ ਡੈਡੀ ਨੂੰ ਕਿਹਾ ਵੀ ਚੱਲ ਆਪਾਂ ਗਾਂਹ ਚੱਲਦੇ ਹਾਂ, ਵੀ ਉਹਨਾਂ ਨੂੰ ਹੌਲੀ ਹੌਲੀ ਆ ਲੈਂਦੇ। ਰਾਹ 'ਚ ਦੋ ਮੁੰਡੇ ਦੋ ਤਿੰਨ ਲੜਨ ਲੱਗੇ ਹੋ ਸੀਗੇ। ਚੱਲ ਅਸੀਂ ਜਾਂਦੇ ਸੀਗੇ, ਉਹ ਸਾਡੇ ਮੂਹਰੇ ਇੱਦਾਂ ਆ ਗਏ ਲੜਦੇ ਲੜਦੇ। ਮੈਂ ਕਿਹਾ ਭਰਾ ਵੀ ਨਾ ਲੜੋ, ਵੀ ਚੰਗਾ ਨਹੀਂ ਲੱਗਦਾ।
ਆਪਸ ਵਿੱਚ ਲੜਦੇ ਪਏ ਸੀ?
ਆਪਸ 'ਚ ਹੀ ਲੜਦੇ ਸੀਗੇ, ਮੇਰੇ ਨਾਲ ਕੋਈ ਉਹਨਾਂ ਦਾ ਰੌਲਾ ਨਹੀਂ ਸੀਗਾ।
ਜੀ।
ਉਹ ਲੜਦੇ ਪਏ ਸੀ, ਉਹਨਾਂ ਨੂੰ ਇੰਨੀ ਗੱਲੇ ਕਹੀ ਕਿ ਭਰਾ ਨਾ ਲੜੋ, ਵੀ ਨਾ ਵੀ ਸਿਆਣੇ ਬਿਆਣੇ ਲੰਘਦੇ ਆ, ਨਾ ਲੜੋ, ਮੇਰਾ ਭਰਾ ਆਪਣਾ ਚੁੱਪ ਕਰਕੇ ਜਾਓ।
ਹੂੰ। ਹੂੰ।
ਉਹਨਾਂ 'ਚੋਂ ਇੱਕ ਜਾਣੇ ਨੇ ਗਾਲ ਕੱਢੀ ਮੈਨੂੰ।
ਜੀ।
ਉਹਨੇ ਗਾਲ ਕੱਢੀ, ਉਹਨੇ ਮੇਰੇ ਮਾਰਿਆ, ਫਿਰ ਮੈਂ ਵੀ ਬਰਾਬਰ ਮਾਰਿਆ ਉਹਦੇ। ਫਿਰ ਮੈਨੂੰ ਨਹੀਂ ਪਤਾ ਕੌਣ ਸੀਗੇ।
ਉਹ ਮੁੰਡੇ ਕੌਣ ਸੀ? ਕੈਮਰੇ ਕੁਮਰੇ ਟੰਗੇ ਸੀ?
ਕੈਮਰੇ 'ਚ ਆਏ ਉਹ ਹੋਣਗੇ, ਰੱਬ ਜਾਣੇ ਜੀ, ਠੀਕ ਆ।
ਜਿੱਥੇ ਤੱਕ ਪਤਾ ਲੱਗਾ ਕੈਮਰੇ ਵਾਲੇ
ਕੈਮਰੇ 'ਚ ਕਹਿੰਦੇ ਆਏ ਆ ਬੰਦੇ ਕਹਿੰਦੇ।
ਤੁਹਾਡੇ ਨਾਲ ਕਿੰਨੀ ਕੁ ਮਾਰਕੁੱਟ ਕੀਤੀ, ਕਿੱਥੇ ਕਿੱਥੇ ਸੱਟਾਂ ਲੱਗੀਆਂ ਤੁਹਾਨੂੰ?
ਜੇ ਕੋਈ ਹੋਰ ਬੰਦਾ ਹੁੰਦਾ ਮੇਰੇ
ਆਹ
ਹਾਂਜੀ, ਇੱਕ ਮਿੰਟ ਤੁਹਾਨੂੰ।
ਹਿਸਾਬ
ਆਹ ਉਂਗਲ ਮੇਰੀ ਟੁੱਟੀ ਓ ਆ, ਇੱਥੇ ਕੜਾ ਕੁੜਾ ਵੱਜਾ, ਪਤਾ ਨਹੀਂ ਕੀ ਮਾਰਿਆ ਉਹਨੇ।
ਹਾਂ ਜੀ।
ਤਾਂ ਸਿਰ
ਕਿਸ ਤਰ੍ਹਾਂ ਦੇਖਦੇ ਆ ਗੁਰੂ ਘਰ ਦੇ ਵਿੱਚ ਇੱਥੇ ਅਸੀਂ ਪਹੁੰਚੇ ਆ?
ਉਹ ਮੈਂ ਕਿਹਾ ਜੀ, ਗੁਰੂ ਘਰ ਦਾ ਚੀਜ਼ ਇੱਦਾਂ ਦੀ ਆ, ਬੰਦਾ ਮੱਥਾ ਟੇਕ ਕੇ ਨਿਕਲਦਾ, ਹਫ਼ਤਾ ਹਫ਼ਤਾ ਮਹੀਨਾ ਮਹੀਨਾ ਸ਼ਾਂਤ ਰਹਿੰਦਾ ਮਨ।
ਹਾਂ।
ਇਹ ਬੰਦੇ ਇੱਥੇ ਅੰਮ੍ਰਿਤਸਰ ਦੇ ਹੋ ਗਏ, ਇਹ ਕੰਮ ਕਰਦੇ ਆ।
ਬਾਅਦ ਚੋਂ ਹੋਰ ਵੀ ਇਕੱਠੇ ਹੋਏ?
ਸੱਤ ਅੱਠ ਜਣੇ ਸੀਗੇ ਭਾਜੀ, ਆ ਸੱਤ ਅੱਠ ਜਣੇ ਸੀਗੇ।
ਬਾਅਦ ਚੋਂ ਇਕੱਠੇ ਹੋਏ ਸਾਰੇ?
ਆ ਬਾਅਦ ਹੀ ਪਤਾ ਨਹੀਂ ਕਿੱਥੋਂ, ਪਹਿਲਾਂ ਦੋ ਜਣੇ ਲੜਦੇ ਸੀਗੇ, ਬਾਅਦ ਹੀ ਪਤਾ ਨਹੀਂ ਰੌਲਾ ਜਿਹਾ ਪਾ ਕੇ ਹਲਾ ਲਾ ਜੀ ਹੋ ਗਈ, ਉੱਥੇ ਆ ਕੇ ਇਕੱਠੇ ਹੋ ਗਏ ਸੱਤ।
ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਆਏ ਸੀ ਪੂਰੀ ਫੈਮਿਲੀ, ਤੇ ਅਸੀਂ ਆਉਂਦੇ ਪਏ ਸੀਗੇ ਮੱਥਾ ਟੇਕ ਕੇ, ਤੇ ਮੇਰਾ ਭਰਾ ਦੇ ਡੈਡੀ ਮੂਹਰੇ ਸੀਗੇ, ਉੱਥੇ ਦੋ ਬੰਦੇ ਲੜਦੇ ਸੀਗੇ ਤੇ ਮਤਲਬ ਇਹਦੇ ਅੱਗੇ ਆਏ ਤੇ ਇਹਨੇ ਕਿਹਾ ਵੀ ਤੁਸੀਂ ਲੜੋ ਨਾ ਵੀਰ ਜੀ, ਤੇ ਉਹਨਾਂ ਨੇ ਇਹਨੂੰ ਗਾਲ ਕੱਢੀ, ਫਿਰ ਉਸ ਤੋਂ ਬਾਅਦ ਕੁੱਟ ਮਾਰ
ਜੀ। ਜੀ।
ਇਹਦੀ ਉਂਗਲੀ ਵੀ ਤੋੜਤੀ, ਇਹਦੇ ਸਿਰ ਤੇ ਵੀ ਮਾਰਿਆ।
ਕਰਤੀ, ਉਂਗਲੀ ਵੀ ਤੋੜਤੀ, ਸਿਰ 'ਚ ਵੀ ਗਲੀ ਹੋਈ, ਹੋਰ ਪਤਾ ਨਹੀਂ ਕਿੱਥੇ ਕਿੱਥੇ।
ਕਿਸ ਤਰ੍ਹਾਂ ਮੰਨਦੇ ਆ ਘਟਨਾ ਨੂੰ?
ਬਹੁਤ ਸ਼ਰਮਨਾਕ। ਪੁਲਿਸ ਵਾਲੇ ਵੀ ਨਹੀਂ ਕੋਈ ਇਨਸਾਫ ਕਰਦੇ, ਆਉਂਦੇ ਇਹਨੂੰ।
ਅਸੀਂ ਪੁਲਿਸ ਵਾਲਿਆਂ ਨਾਲ ਗੱਲ ਕੀਤੀ ਸੀਗੀ, ਬਟ
ਜੀ।
ਉਹ ਸਾਨੂੰ
ਉਹ ਸਰ ਨੇ ਬਹੁਤ ਜ਼ਿਆਦਾ ਰੂਡਲੀ ਗੱਲ ਕੀਤੀ ਹੈ। ਉਹਨਾਂ ਨੂੰ ਗੱਲ ਕਰਨ ਦੀ ਬਿਲਕੁਲ ਸੈਂਸ ਨਹੀਂ ਹੈਗੀ, ਉਂਗਲ ਕਰਕੇ ਇੱਦਾਂ ਗੱਲ ਕਰਦੇ ਸੀਗੇ।
ਉਹ ਕਹਿੰਦੇ ਅਸੀਂ ਕਿਹਾ ਉੱਥੇ ਸਾਨੂੰ ਉਹਨਾਂ ਨੇ ਦੱਸਿਆ ਪਿੱਛੇ ਸਾਰੇ ਕੈਮਰੇ ਮਤਲਬ ਉੱਥੇ ਦੁਕਾਨਾਂ ਤੇ ਲੱਗੇ, ਉਹਨਾਂ ਨੇ ਕਿਹਾ ਇੱਕੋ ਹੀ ਕੈਮਰਾ ਉੱਥੇ, ਕੋਈ ਕੈਮਰਾ ਨਹੀਂ।
ਲੇਡੀਜ਼ ਨਾਲ ਤਾਂ ਬਿਲਕੁਲ ਤਮੀਜ਼ ਹੈ ਨਹੀਂ ਉਹਨਾਂ ਨੂੰ ਗੱਲ ਕਰਨ ਦੀ। ਉਹਨਾਂ ਨੇ।
ਲੀਡ ਆਈ ਸੀ ਵੀ ਕੋਈ ਸ਼ਰਧਾਲੂ ਬਾਹਰੋਂ ਆਏ ਤੇ ਕੋਈ ਉਹਨਾਂ ਨਾਲ ਅਨਨੋਨ ਉੱਥੇ ਜਿਹੜੇ ਕੈਮਰਿਆਂ ਵਾਲੇ ਨੇ, ਉਹਨਾਂ ਨੇ ਕੋਈ ਝਗੜਾ ਉਹਨਾਂ ਨਾਲ ਵਗੈਰਾ ਕੀਤਾ ਵਾ।
ਜੀ। ਹੂੰ।
ਤੇ ਫਸਟ ਉਹਨਾਂ ਨੂੰ ਹਸਪੀਟਲ, ਫਿਲਹਾਲ ਉਹਨਾਂ ਨੂੰ ਹਸਪੀਟਲ ਭੇਜਿਆ ਹੋਇਆ ਵਾ ਜੀ, ਤੇ ਉਹ ਮੈਡੀਕਲ ਕਰਾ ਕੇ ਆਣਗੇ, ਫਿਰ ਜੋ ਆਪਣਾ ਸਟੇਟਮੈਂਟ ਦੇਣਗੇ ਉਸ ਮੁਤਾਬਕ ਕਰ ਦਾਂਗੇ।
ਕਿੰਨੀਆਂ ਕੁ ਸੱਟਾਂ ਸੁੱਟਾਂ ਲੱਗੀਆਂ? ਹੂੰ। ਸਰ, ਲਗਾਤਾਰ ਇਸ ਤਰ੍ਹਾਂ ਦੀ ਕੈਮਰੇ ਦੀ ਜਿਹੜੀਆਂ ਸ਼ਿਕਾਇਤਾਂ ਕੈਮਰਾਮੈਨਾਂ ਦੀਆਂ ਆ ਰਹੀਆਂ ਨੇ, ਉਹ ਲਗਾਤਾਰ ਆਉਂਦੀਆਂ ਵੀ ਨੇ, ਕੀ ਕਰ?
ਨਹੀਂ, ਮੇਰੇ ਟਨਿਓਰ ਜਾਂ ਫਸਟ ਹੀ ਆ ਜੀ ਹਾਲੇ ਤੱਕ, ਇਸ ਤੋਂ ਪਹਿਲਾਂ ਤਾਂ ਕੋਈ ਆਈ ਨਹੀਂ ਜੀ ਹਾਲੇ।
ਹਾਂ ਹਾਂ।